ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ, ਅੱਜ ਆਪਾਂ ਜੀਓ ਵਾਲਾ ਪਹੁੰਚ ਚੁੱਕੇ ਆ ਬਾਈ ਸਤਨਾਮ ਸਿੰਘ ਹੋਣਾਂ ਕੋਲੋਂ। ਅੱਜ ਬਾਈ ਨੂੰ ਸੱਜਣਾ ਨਾਲ ਨਾਲ ਤੋਕੜ ਗੱਬਣ ਪਸ਼ੂ ਵੀ ਨਾਲ ਹੈਗੇ ਆ, ਗਾਵਾਂ ਤੇ ਮੱਝਾਂ। ਠੀਕ ਹੈ, ਤੇ ਵੀਰਾਂ ਨਾਲ ਗੱਲਬਾਤ ਕਰੀਏ ਕਿ ਅੱਜ ਵਾਲੇ ਕੀ ਪ੍ਰਾਈਸ, ਕੀ ਮਿਲਕ ਰਿਕਾਰਡ ਆ। ਉਸ ਤੋਂ ਪਹਿਲਾਂ ਵੀਰ ਜੀ, ਰਿਕਵੈਸਟ ਤੋਂ ਪਹਿਲਾਂ ਇੱਥੇ ਆ ਕੇ ਚੁਆਈ ਕਰੋ, ਪਾਸ ਕਰੋ, ਪੂਰੀ ਤਸੱਲੀ ਖਰੀਦੋ, ਨਾਲੇ ਵੀਡੀਓ ਵੱਧ ਸ਼ੇਅਰ ਕਰ ਦਿਆ ਕਰੋ। ਚਲੋ ਗਾਂਹ ਵੀ ਕਿਵੇਂ ਦਾ ਫਾਇਦਾ ਹੋ ਸਕੇ। ਹੁਣ ਆਪਾਂ ਵੀਰਾਂ ਨਾਲ ਗੱਲਬਾਤ ਕਰੀਏ। ਠੀਕ ਹੈ ਜੀ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਆ ਕੀ ਚੱਕੀ ਫਿਰਦੇ ਆ?
ਓਏ, ਇੱਥੋਂ ਮੈਂਹ ਬੜੀ ਤਿਲਕਦੀ ਆ।
ਹਾਂ, ਨਹੀਂ ਜ਼ਰੂਰੀ।
ਹੋਰ ਸੁਣਾਓ, ਠੀਕ ਠਾਕ?
ਵਧੀਆ, ਵਧੀਆ। ਕਿਵੇਂ ਚੱਲ ਰਿਹਾ ਕੰਮ?
ਨਹੀਂ, ਬੜੀ ਕਿਰਪਾ ਮਾਲਕ ਦੀ, ਵਧੀਆ ਚੱਲੀ ਜਾਂਦਾ।
ਜਵਾਕ ਠੀਕ ਆ?
ਹਾਂ, ਜਵਾਕ ਵਧੀਆ।
ਚਲੋ ਚਲੋ ਵਧੀਆ। ਅੱਜ ਫਿਰ?
ਅੱਜ ਆਪਣੇ ਕੋਲ ਹੈਗੀਆਂ ਜੋ ਪੰਜ ਝੋਟੀਆਂ, ਵਿੱਚ ਇੱਕ ਝੋਟੀ ਤੋਕੜ ਗੱਭਣ ਆ।
ਤੋਕੜ ਦੋ ਗੱਭਣ?
ਗਾਵਾਂ ਆਪਣੇ ਤੋਂ ਤੋਕੜ ਗੱਭਣਾਂ ਵਾ।
ਠੀਕ ਆ।
ਗਾਵਾਂ ਥੱਲੇ ਦੁੱਧ ਹੋਊਗਾ, ਇੱਕ ਥੱਲੇ 10 ਕਿਲੋ ਆ। ਹਾਂਜੀ। ਉਹ ਅਗਲੇ ਥਾਂ ਦੀ ਤਿੱਲੜ ਆ, ਢਾਈਆਂ ਮਹੀਨੇ ਦੀ ਗੱਭਣ ਆ।
ਠੀਕ ਆ।
ਇੱਕ ਵੱਛੀ ਬਹੁਤ ਚੰਗੀ ਆ, ਉਹਦੇ ਥੱਲੇ 12 ਕਿਲੋ ਦੁੱਧ ਆ। ਅੱਛਾ। ਤੇ 4.5 ਮਹੀਨਿਆਂ ਦੀ ਗੱਭਣ ਆ।
ਵਾਹ ਜੀ ਵਾਹ। ਹਾਂ। ਕਿੱਧਰੋਂ ਲਈਏ ਫਿਰ?
ਇਧਰੋਂ ਆਪਣੇ ਇਲਾਕੇ ਚੋਂ ਲਈਆਂ। ਚਲੋ, ਇੱਕ ਆਪਣੇ ਨੀਲੀ ਦੀ ਝੋਟੀ ਹੈਗੀ ਬਹੁਤ ਚੰਗੀ।
ਸ਼ੁਰੂ ਕਿੱਧਰੋਂ ਕਰੀਏ?
ਸ਼ੁਰੂ ਇਧਰੋਂ ਕਰ ਲੈਂਦੇ।
ਚਲੋ ਦੱਸੋ, ਇਹ ਸੂਈ ਆ?
ਇਹ ਝੋਟੀ ਪਹਿਲਾ ਸੂਆ ਸੂਈ ਆ।
ਪਹਿਲਾ ਸੂਆ, ਠੀਕ ਆ।
ਇਹਦਾ ਦੁੱਧ ਇਹਦੇ ਥੱਲੇ ਪੱਕਾ ਸੰਦੀਪ ਸਿੰਘ।
ਹਾਂ, ਅੱਛਾ, ਕਿੰਨਾ?
ਪੱਕਾ 10 ਕਿਲੋ ਹੋਊ।
ਠੀਕ ਆ।
ਚੋਣ ਇੱਕ ਨੰਬਰ। ਹਾਂ।
ਲਓ ਜੀ।
ਚੋਣ ਤੇ ਕਹਿਣ ਵਾਲੀ ਗੱਲ ਨਹੀਂ ਕੋਈ।
ਪੱਕਾ ਲਓ 10 ਕਿਲੋ ਜੀ, ਤੇ ਵੇਖੋ ਕਰਾਂ ਦੀ।
ਅੱਜ 9-10 ਦਿਨਾਂ ਸੂਈ, ਉਹ ਬੱਚਾ ਗਾੜੀ ਬੱਧਾ।
ਬਸ ਠੀਕ ਹੈ ਜੀ।
ਐ ਕਾਲੀ ਸ਼ਾਹ ਜੈਡ ਬਲੈਕ ਝੋਟੀ ਆ।
ਜੈਡ ਬਲੈਕ, ਤੇ ਵੇਖੋ ਕਰਾਂ ਦੀ।
ਇਹ ਸੰਦੀਪ ਸਿੰਘ, ਝੋਟੀ ਨੂੰ ਕੱਲਾ ਕੱਲਾ ਥਣ ਲੱਗਾ।
ਲੱਗਾ, ਸਹੀ ਗੱਲ, ਸਹੀ ਗੱਲ। ਆ ਵੇਖੋ, ਕੱਟੀ ਮਗਰ ਹਨਾ?
ਮਗਰ ਕੱਟਾ ਵਾ।
ਕੱਟਾ ਮਗਰ। ਚੱਲਣ ਦੇ ਕਰਾਂ ਦੀ।
ਝੋਟੀ ਸੀਸ ਲੱਗ ਬਹੁਤ ਜ਼ਿਆਦੀ ਆ।
ਠੀਕ ਆ। ਹਾਂਜੀ ਫਿਰ।
ਇਧਰ ਵੇ ਸੰਦੀਪ ਸਿੰਘ, ਕੁੜੀਆ ਕੱਟੀ ਨੂੰ ਥਣ ਲੱਗਾ ਪਹਿਲਾਂ ਨੂੰ। ਲੈ, ਕਦੇ ਕੁੜੀ ਆਈ ਲੱਤ ਨਹੀਂ ਪੁੱਟ ਦੇਣੀ।
ਬੋਲੋ।
ਸੰਦੀਪ ਸਿੰਘ, ਝੋਟੀਆਂ ਇਹੋ ਜਿਹੀਆਂ ਲੱਖੋਂ ਬਾਹਰ ਵਿਕਣ ਡਈਆਂ।
ਹਾਂ।
ਤੂੰ ਦੱਸ ਦੇ ਕੀ ਕਰ ਰਹੀ।
ਆਪੀ।
ਆ ਤੇਰੇ ਦੱਸਿਆ ਨਾ ਰਹਿਣ ਦੀ।
ਦੱਸ ਦੋ।
ਇੱਕ ਪੰਜ ਮੰਗ ਲਈਏ?
ਜਾਇਜ਼, ਚੱਲਣ ਦੇ।
95 ਦੇ ਦਾਂਗੇ।
90।
85 ਦੀ ਦੇ ਦਾਂਗੇ।
ਵਾਹ ਜੀ ਵਾਹ, ਵਾਹ, ਠੀਕ ਆ, ਚੱਲਣ ਦੇ ਫਿਰ।
ਪੂਰੇ 80 ਦੀ ਹਾਂ ਨਾ ਝੋਟੀ ਦਵਾਂਗੇ।
ਆ ਗਿਆ, ਖੇਡ ਜੀ ਬਣਾਈ ਜਾਂਦੇ ਅੱਜ।
ਵੇ ਝੋਟੀ।
ਨਹੀਂ, ਜਾਇਜ਼ ਹੋਰ ਜਾਣ ਦੇ ਫਿਰ 2000।
ਇਲਾਕੇ 'ਚ ਕੋਈ ਝੋਟੀ ਨਾ ਦਊ। ਗੱਲਾਂ ਤਾਂ ਬੜੀਆਂ ਕਰਦੇ ਆ, ਪਰ ਝੋਟੀ ਨਾ ਦਊ ਕੋਈ।
2000 ਹੋ ਜਾਣ ਦੇ।
ਛੱਡ ਦਾਂਗੇ ਯਾਰ।
ਪੂਰਾ।
ਹੋ ਜਾ, ਤੂੰ ਖੁਸ਼ ਚਾਹੀਦਾ ਈ।
70 ਜਾਣ ਦੇ।
ਹੈਂ?
70 ਦੀ।
70 ਦੀ ਦੇ ਕੇ ਮਾਰਨਾ ਈ।
ਚੱਲ ਠੀਕ ਆ, 78 ਦੀ ਜਾਣ ਦੇ।
ਦੋ ਘੱਟ 80 ਦੀ ਦਵਾਂਗੇ।
ਹਾਂ, 78,000।
78,000 ਦੀ, ਇਹ ਕੋਈ 70 ਨਾ ਸਮਝੇ।
ਨਹੀਂ, ਨਹੀਂ, ਠੀਕ ਆ।
ਦੋ ਘੱਟ 80 ਦੀ ਦਵਾਂਗੇ।
ਬਸ ਠੀਕ ਆ।
ਹਾਂ।
ਨਹੀਂ, ਨਹੀਂ, ਠੀਕ।
ਵੇ ਝੋਟੀ ਨੂੰ ਕੱਲਾ ਕੱਲਾ ਥਣ ਲੱਗਾ।
ਜੈ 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 ਜੈ।
ਬਿਲਕੁਲ ਜਾਇਜ਼ ਕਮਾਈ ਕਰਕੇ ਝੋਟੀ ਦਿੱਤੀ ਆ।
ਬਿਲਕੁਲ, ਬਿਲਕੁਲ, ਬਿਲਕੁਲ।
ਇਹੋ ਜਿਹੀਆਂ ਝੋਟੀਆਂ ਭਾਵੇਂ ਬਾਹਰ ਵੇਖੀਆਂ, ਇੱਕ ਪੰਜ ਦੀ, ਇੱਕ 95 ਦੀ ਝੋਟੀ ਵਿਕਣ ਡਈ।
ਜਾਣ ਦੋ, ਬਸ ਠੀਕ ਆ।
ਦੋ ਘੱਟ 80 ਦੀ ਝੋਟੀ ਹਾਂ ਨਾ ਦਵਾਂਗੇ।
ਬਿਲਕੁਲ ਜੀ, ਬਿਲਕੁਲ।
ਐ ਮਹੀਂ ਥੱਲੇ ਦੁੱਧ ਸੰਦੀਪ ਸਿੰਘ 15 ਹੀ ਕਿਲੋ ਹੋਊ।
ਅੱਛਾ।
ਭਾਵੇਂ ਕੋਈ ਦੋ ਦੇ ਵੀ ਤਿੰਨ ਡੰਗ ਚੋ ਗਿਆ ਵੀ ਤਸੱਲੀ ਕਰ ਲੈ।
ਲਓ ਜੀ ਵੇਖੋ 15 ਕਿਲੋ ਦੁੱਧ।
ਲੇਵਾ ਵੇਖ ਲੈ ਕਿੱਡਾ ਲੱਗਾ।
ਤੇ ਵੇਖੋ ਮੈਂ ਵਾਕਈ ਗਿੱਠਾਂ ਨਾਲ ਮਿਲਣ ਵਾਲੇ ਲੇਵਾ ਹੀ ਨਾੜਾਂ ਨੂੜਾਂ ਚੱਡੇ ਪੂਰੀਆਂ।
ਗਿੱਠਾਂ ਨਾਲ ਮਿਲਣ ਵਾਲਾ ਹੀ। ਬਹੁਤ ਜ਼ਿਆਦੀ ਦੇ।
ਠੀਕ ਆ। ਆਂ ਦੋ ਕਰਾ ਦੇ।
ਮਗਰੋਂ ਖਾ ਸੰਦੀਪ ਸਿੰਘ ਮਹੀਂ ਨੂੰ।
ਆ ਚੱਡਾ ਬੜਕਾ ਮਾਰਦਾ ਕਿ।
ਹੈ ਮਹੀਂ ਤੇ ਨਹੀਂ।
ਨਹੀਂ, ਠੀਕ ਆ ਕਿ।
ਐ 15 ਕਿਲੋ ਹੋਊ ਕੰਡੇ ਜਿਹੜਾ ਵਾ ਦੁੱਧ।
ਬਸ ਠੀਕ ਆ, ਠੀਕ ਆ। ਕੱਟੀ ਕੱਟੀ ਆ।
ਕਿੱਦਾਂ?
ਕੱਟੀ ਮਗਰ।
ਮਗਰ ਇਹਦੇ ਕੱਟੀ ਆਹ ਵੀ ਅਗਲੇ ਬੰਨੇ ਬੈਠੀ, ਦਿਖਾ ਦਿੰਨੇ ਬੱਚਾ।
ਬੋਲੋ ਫਿਰ।
ਸੰਦੀਪ ਸਿੰਘ ਜੈਸ ਨੂੰ ਹੀ ਮਹੀਂ ਇੱਕ 15 ਦੀ, ਇੱਕ 15 ਦੀ ਮਹੀਂ ਹਾਂ ਨਾ ਦਵਾਂਗੇ।
ਯੈਸ ਨੋ। ਹੈ?
ਇੱਕ 15 ਦੀ।
ਠੀਕ ਆ, ਕਿੰਨਾ ਮਾਨਤਾਨ?
ਪੂਰਾ 5 ਕਰ ਦਾਂਗੇ, ਇੱਕ 10 ਦੀ ਹਾਂ ਨਾ ਮਹੀਂ ਦੇ ਦਾਂਗੇ।
ਠੀਕ ਆ।
ਹਾਂ।
ਚੱਲਣ ਦੋ। ਵੇਖੋ ਜੀ, ਆਣ ਦੋ ਕਰਾਂ ਦੇ। ਦੂਜੀ
ਨੀਲੀ ਦੀ ਝੋਟੀ ਆ ਸੰਦੀਪ ਸਿੰਘ ਵੇਖ।
ਕਿੰਨੇ ਦੀ ਕਿਹਾ ਸੀ?
ਇਹ ਇੱਕ 10 ਦੀ ਹਾਂ ਨਾ ਦਵਾਂਗੇ।
ਇੱਕ ਦਸ ਦੀ।
ਹਾਂ, ਇੱਕ 10 ਦੀ ਨਾ ਜੈਸ ਨੋ।
ਹੋਰ ਉਹ ਮਾਨਤਾਨ ਚਲੋ ਕਰਦੇ ਆ ਜੀ।
ਕਰ ਦਾਂਗੇ ਮਾਨਤਾਨ ਵੀ।
ਇਹ
ਇਹ ਨੀਲੀ ਦੀ ਝੋਟੀ ਆ ਸੰਦੀਪ ਸਿੰਘ ਵੇਖ ਮੂਰਤ।
ਬਸ ਠੀਕ ਆ। ਗੱਬਣਾ?
ਨਾ, ਸੂਈ ਆ।
ਦੁੱਧ ਕਿੰਨਾ?
ਦੁੱਧ ਜਿਹੜਾ ਪੱਕਾ 10 ਕਿਲੋ।
ਪੱਕਾ ਤੋਂ 10 ਕਿਲੋ। ਥਣ ਵੀ ਐ ਨਜ਼ਾਰੇਦਾਰ, ਚੈੱਕ ਕਰੋ, ਨੀਲੀ ਪਿਓਰ।
ਮੈਂ ਨਾ ਸੰਦੀਪ ਸਿੰਘ ਇੱਧਰ ਵੇਖ ਝਟ ਕੱਟੀ ਜੀ ਸੀਲੀਆਂ ਵੇਖ।
ਹੂੰ ਹੂੰ
ਇਹ ਥੋੜਾ ਮੂਰਤ ਆ ਤੇ।
ਵਾਕਈ ਮੂਰਤ। ਤੋਰੋ ਤੋਰੋ ਤੋਰੋ। ਕੱਟੀ ਮਗਰ?
ਮਗਰ ਬੱਚਾ ਮਰ ਗਿਆ।
ਅੱਛਾ, ਬੱਚਾ ਮਰ ਚੁੱਕਿਆ।
ਮੂੰਹ ਤੇ ਮੂੰਹ ਬਣਿਆ।
ਹਾਂ
ਮਰ ਗਿਆ ਬੱਚਾ, ਮਰੇ ਤੇ ਵੇਚਾਂਗੇ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਬੱਚਾ ਲਾਉਣ ਵਾਲਾ ਕੰਮ ਨਹੀਂ ਜ਼ਿੰਦਗੀ 'ਚ ਕਰਨਾ। ਇਹਦੀ ਮੈਂ ਸੰਦੀਪ ਸਿੰਘ ਤੈਨੂੰ ਵੀਡੀਓ ਵੀ ਪਾਈ, ਮਰਿਆ ਬੱਚਾ ਗਾੜੀ ਪਿਆ।
ਠੀਕ ਆ, ਚਲੋ ਬੋਲੋ ਜੀ ਫਿਰ।
ਹਾਂ। ਸੰਦੀਪ ਸਿੰਘ ਜਿੱਡੀ ਝੋਟੀ ਸੋਹਣੀ ਸੀ, ਮੈਂ ਕਿ ਝੋਟੀ 85,000 ਦੀ, ਹੁਣ ਜਿਹੜੀ ਝੋਟੀ 75,000 ਦੀ ਦੇ ਦਾਂਗੇ। 10 ਕਿਲੋ ਦੁੱਧ ਹੋਊ।
70, 70 ਜੀ,
ਉਹਦੇ ਤੇ ਮਿਲਦੀ ਆਵੇ ਬਣਿਆ ਮੂੰਹ।
70 ਦੀ ਜਾਣ ਦੇ ਯਾਰ। ਹਾਂ, ਬੱਚਾ ਵੀ ਨੀਲੀ ਦਾ ਹੀ ਨਾ।
ਆਵੇ ਨੀਲੀ ਦਾ ਬੱਚਾ ਕੱਟਾ, ਇਹਦੀ ਵੀਡੀਓ ਬਣੀ, ਜੇ ਕੋਈ ਵੀਰ ਨੇ ਵੇਖਣਾ ਵੀ ਨਾ ਬੱਚਾ ਗਾੜੀ ਪਿਆ ਮਰਿਆ, ਵੀਡੀਓ ਵਿਖਾ ਦਾਂਗੇ।
ਠੀਕ ਆ, ਠੀਕ ਆ।
ਹਾਂ ਯਾਰ ਦੇ ਦਾਂਗੇ, ਦੇ ਦਾਂਗੇ।
70,000 ਦੀ ਜਾਣ ਦੇ। ਚਲੋ ਠੀਕ ਆ, ਬਸ ਠੀਕ।
70 ਚੋਂ ਦੋ ਛੱਡ ਦਾਂਗੇ।
ਲਓ 68,000 ਦੀ ਫਿਰ।
ਹਾਂ ਨਾ 68,000 ਦੀ ਝੋਟੀ ਦਵਾਂਗੇ।
ਨਹੀਂ ਨਹੀਂ, ਠੀਕ ਆ।
ਇਲਾਕੇ 'ਚ ਕੋਈ ਇਹੋ ਜਿਹੀ ਝੋਟੀ ਨਾ ਤੂੰ ਬੱਚਾ ਮਰੀ ਦਾ ਕਰਕੇ ਦਿੱਤੀ।
ਨਹੀਂ, ਠੀਕ ਠੀਕ ਆ, ਠੀਕ।
ਐ ਮਹੀਂ ਦਾ ਬੱਚਾ ਮਰਿਆ, ਦੁੱਧ 10 ਕਿਲੋ ਹੋਵੇ, ਧਾਰ ਤੇ ਮਿਲੂ।
ਇਹ ਵੀ ਬੂਸ਼ੀ ਦੇ ਹੀ।
ਹਾਂ, ਬੂਛੀ ਦੇ ਹੀ।
ਲਓ ਜੀ, ਬੂਸ਼ੀ ਨੇ ਦੋ। ਵੇਖੋ ਕਰੋ।
ਇਹ ਮਰ ਗਿਆ ਤੇ ਮਰੇ ਜੇ ਦਿੱਤੀਆਂ ਵਾ।
ਬਿਲਕੁਲ, ਨਹੀਂ ਨਹੀਂ ਨਹੀਂ, ਬਿਲਕੁਲ ਚਾਹੀਦਾ ਬਾਈ।
ਹਾਂ ਹਾਂ
ਤੇ ਅੱਜ ਤੂੰ ਸਤਨਾਮ ਸਿੰਘ ਆ?
ਸੰਦੀਪ ਸਿੰਘ ਮਹੀਂ ਘਰ ਜੂ, ਕੋਈ ਗੱਲ ਨਹੀਂ, ਰੱਬ ਹੋਰ ਕਿਸੇ ਬੰਨੇ ਦੇ।
ਨਾ ਨਾ, ਬਿਲਕੁਲ ਬਿਲਕੁਲ।
ਬੱਚਾ ਲਾਉਣ ਵਾਲਾ ਕੰਮ ਨਹੀਂ ਕੀਤਾ।
ਤੇ ਸਤਨਾਮ ਸਿੰਘ ਆ?
ਸਤਨਾਮ ਸਿੰਘ ਇੱਥੇ ਮਾਲ ਨੂੰ ਗਿਆ ਬਾਹਰ।
ਠੀਕ ਆ,
ਹਾਂ,
ਬਸ ਠੀਕ ਆ। ਆ ਜਾਓ, ਆ ਜਾਓ।
ਪੂਰਾ 10 ਕਿਲੋ ਦੁੱਧ ਹੋਊ, ਚੋਣ ਇੱਕ ਨੰਬਰ।
ਪੱਕਾ।
ਹਾਂ ਸੂਈ ਵੀ ਅਜੇ 10-12 ਦਿਨਾਂ ਦੀ ਆ।
ਠੀਕ ਆ, ਠੀਕ ਆ।
ਨਹੀਂ ਤਾਂ ਠੰਡ ਠੁੰਡ ਬੜੀ ਆ, ਬੱਚੇ ਮਰ ਮੁਰ ਜਾਂਦੇ ਆ, ਤਾਂ ਠਾਂ ਹੋ ਜਾਂਦੇ ਆ।
ਉਹ ਕੀ ਹੁਣ ਬਸ ਹੁਣ ਲੱਗਣ ਲੱਗ ਗਿਆ ਧੁੱਪਾਂ ਹੁਣ।
ਹਾਂ, ਨਹੀਂ ਤਾਂ ਆਪਣੇ ਉਹ ਨਹੀਂ ਕੰਮ ਹੈਗਾ, ਆਪਾਂ ਐਵੇਂ ਬੈਠੇ ਗੱਲਾਂ ਦੇ ਕੜਾਹ ਬਣਾਈ ਜਾਈਏ, ਥਾਪੀਆਂ ਮਾਰੀ ਜਾਈਏ, ਆਪਾਂ ਨੂੰ ਤੇ ਕੰਮ ਨਾ, ਹਾਂ ਆਪਾਂ ਨੇ ਕੰਮ ਕਰਨਾ।
ਨਾ ਨਾ, ਨਹੀਂ ਨਹੀਂ, ਹਾਂ ਬਿਲਕੁਲ ਜੀ, ਕੰਮ ਨਾ ਕੰਮ ਕੰਮ ਕਰਨਾ ਆਪਾਂ। ਬਿਲਕੁਲ।
ਸੰਦੀਪ ਸਿੰਘ, ਇੱਕ ਹੋਰ ਗੱਲ ਆ, ਗੁਰਦਾਸ ਮਾਨ ਨੇ ਗਾਣਾ ਗਾਇਆ, ਜਿਹੜੇ ਮੁਲਕ ਦਾ ਖਾਈ ਉਹਦਾ ਬੁਰਾ ਨਹੀਂ ਤੱਕੀ।
ਹਾਂਜੀ, ਹਾਂ ਬਿਲਕੁਲ ਜੀ, ਬਿਲਕੁਲ।
ਇਹ ਭਰੀਆਂ ਵਾ, ਭਾਵੇਂ ਤੇ ਦੇਣ 6 ਤੇ ਭਾਵੇਂ ਦੇ 7।
ਭਰੀਆਂ ਵਾ, ਬਿਲਕੁਲ।
ਹੁਣ ਜਿਹੜਾ 20 ਲਾਉਣ ਵਾਲਾ ਉਹਨੇ 20 ਲਾਉਣਾ, ਲੱਖ ਕਿੱਥੋਂ ਲਾਣਾ?
ਹਾਂ, ਵੀਲ ਨਹੀਂ ਲਾ ਸਕਦਾ, ਨਹੀਂ ਲਾ ਸਕਦਾ, ਸਹੀ।
ਲਾ ਲੂ ਤੂੰ ਦੱਸ ਦੇ।
ਨਾ ਨਾ, ਨਹੀਂ
ਹੁਣ ਉਹ ਤੇ ਫਿਰ ਵੇਂਹਦਾ ਰਹੂ ਕਿ ਲੱਖ ਕਦੋਂ ਇਕੱਠਾ ਕਰੂੰ ਤੇ ਕਦੋਂ ਮੈਂ ਲਊਂ।
ਬਾਈ ਜੀ, ਮੇਰੀ
ਵੀਰ ਜੀ, ਜਿੰਨੇ 30,000 ਵਾਲੀ ਬੰਨਣੀ ਨਾ, ਉਹਦੇ ਭਾਜੀ ਉਹ ਲੱਖ ਵਾਲੀ ਆ।
ਇੱਕ ਗੱਲ ਸੁਣੋ, ਇੱਕ ਗੱਲ ਸੁਣੋ ਧਿਆਨ ਨਾਲ ਮੇਰੀ।
ਹਾਂ
ਕਿੰਨੇ ਵਪਾਰੀ ਤਰਨ ਤਾਰਨ, ਅੰਮ੍ਰਿਤਸਰ, ਗੁਰਦਾਸਪੁਰ ਦੇ, ਜੇ ਛੋਟੀਆਂ ਤਾਂ ਆਏ ਆ, ਤੇ ਜੇ ਅੱਜ ਕਹਿ ਦੇਣਾ।
ਹਾਂਜੀ, ਛੋਟੀਆਂ ਤੋਂ ਵੀਰ ਜੀ ਉਹਦਾ ਸ਼ੁਕਰਾਨਾ ਕਰੋ, ਦੂਜਾ ਤੇਰਾ ਸ਼ੁਕਰਾਨਾ ਕਰਦੇ ਅਸੀਂ।
ਹਾਂ ਹਾਂ, ਨਹੀਂ ਚਲੋ ਮੇਰਾ ਤਾਂ ਛੱਡੋ ਪਰੇ, ਮੇਰਾ ਤਾਂ ਕੋਈ ਨਹੀਂ ਆਪਾਂ।
ਜਿਹੜੀ ਗੱਲ ਨਾ ਨਾ ਸੰਦੀਪ ਸਿੰਘ, ਸਿਆਣੇ ਨੇ ਇੱਕ ਗੱਲ ਆਖੀ ਆ, ਰੱਬ ਆਪ ਨਹੀਂ ਆਉਂਦਾ।
ਨਹੀਂ ਨਹੀਂ ਨਹੀਂ, ਹਾਂ, ਉਹ ਨਹੀਂ ਨਹੀਂ ਨਹੀਂ, ਕੋਈ ਚੱਕਰ ਨਹੀਂ।
ਮੇਰੀ ਗੱਲ ਸੁਣ, ਰੱਬ ਜੇ ਬੰਦਾ ਛਾਲ ਮਾਰਦੇ ਪਾਣੀ 'ਚ ਡੁੱਬਦਾ ਹੋਵੇ ਕਦੀ ਰੱਬ ਨੇ ਥੋੜਾ ਆਣ ਕੇ ਬਚਾਇਆ, ਉਹਨੇ ਬੰਦਾ ਘੱਲਣਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਨਾ ਨਾ ਨਾ, ਬਿਲਕੁਲ।
ਕੀ ਤਾਂ ਤੇਰੇ 'ਚ ਨਹੀਂ ਜਾਗ ਪੈਣਾ ਰੱਬ, ਤੂੰ ਨਹੀਂ ਛਾਲ ਮਾਰ ਦੇਣੀ, ਬਚਾ ਲੈਣਾ ਉਹਨੂੰ।
ਮੇਰੀ ਗੱਲ ਸੁਣੋ ਹੁਣ ਤੁਸੀਂ, ਆਪਾਂ ਤੁਸੀਂ ਕਿੱਥੇ ਪਹਿਲੇ ਇੱਕ ਦੋ ਮਹੀਆਂ ਲੈ ਕੇ ਆਂਦੇ ਸੀ, ਲੋਕਲ ਲਿਆਂਦੇ ਸੀ, ਚਲੋ ਗਾਂਹ ਹਰਿਆਣੇ ਲਿਆਂਦੇ, ਹਾਂ ਮਈਆਂ।
ਇੱਕ ਵੀ ਲਿਆਣ ਕੇ ਵੇਚੀ ਆ। ਹਾਂ, ਲੋਕ ਤੋਕੜ ਵੀ ਲਿਆਣ ਕੇ ਵੇਚੀ ਆ। ਹਾਂ ਹਾਂ,
ਜੋ ਹੁਣ ਆਪਾਂ ਸੋਚੀਏ ਕਿ ਗਾਂਹ ਯਾਰ ਹੁਣ ਅੱਜ ਇਹ ਸਮਝ ਲਓ ਇਹ ਹੈ ਹੀ ਕੁਛ ਨਹੀਂ, ਇਹ ਤਾਂ ਫਿਰ।
ਅੱਜ ਅਸੀਂ 10 ਵੇਚਣ ਜੋਗੇ ਹੋਏ ਨਾ ਤੇਰੇ ਕਰਕੇ ਹੋਏ।
ਹਾਂ, ਤੇ ਅਸੀਂ ਵੀ ਕਿਹੜਾ ਗਾਂਹ, ਮੇਰੀ ਸੁਣੋ।
ਜੇ ਅੱਜ ਅਸੀਂ ਲਾਲਾ ਲਾਲਾ ਕਰੀ ਜਾਵਾਂਗੇ, ਉਹਨੂੰ ਅਸੀਂ 4 ਦਿੰਦੇ ਹੀ, ਉਹਨੂੰ ਅਸੀਂ 5 ਦਿੰਦੇ ਹੀ, ਤੂੰ ਸਾਡੇ ਤੋਂ ਓਦਾਂ ਨਹੀਂ ਖੜਦਾ।
ਉਹ ਨਹੀਂ ਨਹੀਂ, ਬਿਲਕੁਲ ਕੋਈ ਨਹੀਂ।
ਮੇਰੀ ਸੰਦੀਪ ਸਿੰਘ ਗੱਲ ਨੋਟ ਕਰੀ, ਤੂੰ ਓਦਾਂ ਨਹੀਂ ਖੜਦਾ, ਤੂੰ ਕੰਮ ਕਰਕੇ ਖੜਦਾ।
ਹਾਂਜੀ ਹਾਂ, ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ,
ਤੂੰ 100-150 ਕਿਲੋਮੀਟਰ ਚੱਲ ਕੇ ਆਉਣਾ, ਤੂੰ ਕਿਹੜਾ ਸਾਡੇ ਤੋਂ ਓਦਾਂ ਮੰਗਦਾ ਹੈ?
ਬਿਲਕੁਲ ਜੀ, ਬਿਲਕੁਲ। ਨਾ ਨਾ ਨਾ, ਬਿਲਕੁਲ ਬਿਲਕੁਲ ਸਹੀ।
ਜੇ ਉਹਨੀ ਮੈਂ ਚੋਂ ਨਫਾ ਲੈ ਲੈਨੇ, ਉਹ ਅਸੀਂ ਤੈਨੂੰ ਥੋੜਾ ਦੇ ਦਿੰਦੇ।
ਹਾਂ, ਨਾ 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 ਨਾ,
ਜੇ ਉਹਨੇ 10 ਮਹੀਆਂ ਦਾ ਤੈਨੂੰ 4 ਵੀ ਦੇ ਦਾਂਗੇ, ਸਾਨੂੰ ਨਹੀਂ ਦੁਖਦਾ, ਕਿਉਂਕਿ ਅੱਜ ਕੱਲ੍ਹ ਵੀਰ ਜੀ ਦਲਾਲੀ ਕਿੰਨੀ ਹੋ ਗਈ ਬਾਹਰ।
ਚਲੋ ਬਾਈ ਜੀ, ਜੋ ਲੈ ਕੇ ਜਾਂਦੇ ਨੇ ਕਹਿੰਦੇ ਆ, ਆਪਾਂ ਨੂੰ ਕੋਈ ਚੱਕਰ ਨਹੀਂ।
ਹਾਂ ਨਹੀਂ, ਐਵੇਂ ਆਪਾਂ ਤੈਨੂੰ ਦੱਸਾਂ ਕਿ ਆਪਾਂ ਹਵਾ 'ਚ ਤੀਰ ਨਹੀਂ ਛੱਡਦੇ, ਜਿਹੜੀ ਗੱਲ ਆ ਨਾ ਆਪਾਂ ਕਦੀ ਕਿਸੇ ਦਾ ਖਾ ਕੇ ਹਰਾਮ।
ਹਾਂ, ਨਾ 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 ਨਾ, ਕੋਈ ਨਹੀਂ। ਹਾਂ
ਉਹ ਤੈਨੂੰ ਦੱਸਾਂ ਉਹਦਾ ਗਾਣਾ ਹੈ ਕਿ ਖਾ ਕੇ ਹਰਾਮ ਨਹੀਂ ਕਰਨਾ ਚਾਹੀਦਾ।
ਬਿਲਕੁਲ। ਨਾ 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 ਨਾ, ਖਾ ਕੇ ਬਿਲਕੁਲ ਨਹੀਂ।
ਇਹ ਜਿਹੜੀਆਂ 6 ਕਿਲੋ ਵਾਲੀਆਂ ਉਹਨੇ ਵੀ ਭਰੀਆਂ ਹੀ ਆ,
ਗਗਨ ਸਿੰਘ, ਅੱਜ ਉਹ ਵੀ ਟਾਈਮ ਸੀ ਜਦੋਂ ਅਸੀਂ ਇੱਕ ਬਣਾ ਕੇ ਆਉਂਦੇ ਸੀ, ਤੇ ਅੱਜ ਉਹ ਵੀ ਟਾਈਮ ਦਿਹਾੜੀ ਪੰਜ ਪੰਜ ਪਾਈ ਜਾਂਦੇ, ਠੀਕ ਹੈ ਨਾ?
ਇੱਕ ਬਣਾ ਕੇ ਆਂਦੇ ਪੰਜ ਪੰਜ ਆਉਂਦੀਆਂ। ਹਾਂ, ਇਹ ਤੇ ਬਾਈ ਇੱਕ ਗੱਲ ਹੈਗੀ, ਇਹਨਾਂ ਨੂੰ ਮਾੜਾ ਨਹੀਂ ਕਹਿਣਾ ਚਾਹੀਦਾ, ਇਹਨਾਂ ਨੇ ਆਪਾਂ ਨੂੰ ਲੱਖ ਜੋਗੀ ਬਣਾਇਆ।
ਇਹ ਐਂ ਹੀ ਹੁੰਦਾ। ਹਾਂ, ਤੇ ਬਿਲਕੁਲ।
ਹੁਣ ਕੋਈ ਇੱਥੇ ਵੀਰ ਜੀ ਵੀ ਹੁਣ ਕਰਿਆਨੇ ਦੀ ਦੁਕਾਨ ਆ, ਉਹ ਜੇ ਆਖੇ ਕੱਲਾ ਮੇਰਾ ਖੰਡ ਘਿਓ ਵਿਕਦਾ, ਉਹ ਫਿਰ ਵੇਚੇ ਕੁਛ ਨਾ।
ਹਾਂ, ਬਿਲਕੁਲ ਸਹੀ ਗੱਲ।
ਉੱਥੇ ਚੱਲ ਜਾ, ਉੱਥੇ ਇੱਕ ਬੀੜਾ ਵੀ ਮਿਲੂ ਆਪਾਂ ਨੂੰ ਸ਼ਰਟ ਨਾਲ ਦਾ।
ਸਾਰਾ ਸਾਰਾ ਕੁਝ ਮਿਲਣਾ, ਸਾਰਾ ਕੁਝ ਮਿਲਣਾ।
ਹੁਣ ਆਪਣੀ ਤੇ ਦੁਕਾਨ ਆ, ਆਪਾਂ ਨੇ ਵੀਰ ਵੰਨ ਸਵੰਨਾ ਸੌਦਾ ਰੱਖਣਾ।
ਰੱਖਣਾ ਪੈਣਾ, ਰੱਖਣਾ ਹੀ ਪੈਣਾ ਜੀ।
ਇਹਨਾਂ ਨੂੰ ਆਪਾਂ ਕਿਹੜੀ ਗੱਲੋਂ ਮਾੜੀਆਂ ਆਖਣਾ?
ਯਾਰ ਦੱਸ, ਕਿਉਂ ਕਮਾਈ ਨਹੀਂ ਦਿੰਦੀਆਂ?
ਇਹ ਤੇ ਆਪਾਂ ਨੂੰ ਕਮਾਈ ਦਿੰਦੀਆਂ, ਇਹਦੇ ਤੇ ਆਪਾਂ ਪੈਰੀਂ ਹੱਥ ਲਾਉਣੇ ਚਾਹੀਦੇ।
ਹਾਂ, ਬਿਲਕੁਲ ਸਹੀ ਗੱਲ ਤੁਹਾਡੀ।
ਅਸਲ ਰੋਟੀ ਆਪਣੀ ਇਹ ਆ, ਦੁਕਾਨਦਾਰੀ ਆ,
ਕਮਾਈ ਦਿੰਦੀਆਂ, ਕਰਦਾ ਗੱਲ, ਕਮਾਈ ਦਿੰਦੀ ਹੈ, ਕਿਉਂ ਨਹੀਂ ਦਿੰਦੀਆਂ?
ਦੁਕਾਨਦਾਰੀ ਆਪਣੀ ਇਹ ਆ।
ਬਿਲਕੁਲ।
ਹਾਂ, ਤੇ ਆਪਾਂ ਕਿਉਂ ਇਹਨਾਂ ਨੂੰ ਮਾੜੀਆਂ ਨੇ? ਇਹ ਤੇ ਆਪਣੇ ਭਾਰੀਆਂ ਪਾਈ, ਆਪਣੇ ਭਾਰੀਆਂ ਭਰੀਆਂ।
ਮਾੜਾ ਕਹਿਣਾ ਹੀ ਚਾਹੀਦਾ ਬਾਈ। ਚਲੋ ਜੋ ਬਾਈ ਜੀ ਕੋਈ ਕਹਿੰਦਾ ਕੋਈ ਚੱਕਰ ਨਹੀਂ, ਆਪਣਾ ਕੰਮ ਆ, ਠੀਕ ਹੈ ਨਾ?
ਹਾਂ ਹਾਂ, ਉਹ ਤੇ ਆਪਾਂ ਨੂੰ ਦੱਸਾਂ ਕਿ ਆਪਾਂ ਗੱਲਾਂ ਨਹੀਂ ਬਹੁਤੀਆਂ ਕਰਦੇ, ਆਪਾਂ ਨੇ ਆਪਣੇ ਕੰਮ ਨਾਲ ਮਤਲਬ ਆ।
ਹਾਂ, ਆਪਣਾ ਕਹਿੰਦਾ, ਆਪਣਾ ਵੇਖੋ ਕੰਮ ਆ, ਆਪਣੀ ਇਹੀ ਹਰਿਆਣਾ।
ਆਪਣੇ ਸੰਦੀਪ ਸਾਹਿਬ ਤੋਂ ਇੰਨਾ ਚਿਰ ਹੋ ਗਿਆ ਵੀਡੀਓ ਬਣਾਉਂਦਿਆਂ, ਹਾਂ ਆਪਣਾ ਇਹੀ ਰਹਿਣਾ। ਉਹ ਗੱਲ ਇਹ ਹੈ ਕਿ ਸਾਰੇ ਹਰਿਆਣੇ ਚਲ ਗਏ, ਇਹਨਾਂ ਨੂੰ ਕਿੰਨੇ ਵੇਚਣਾ?
ਬਿਲਕੁਲ। ਇੱਕ ਦੇ ਵਿੱਚ ਇਹ ਵੀ ਆਪਾਂ ਵੇਚਣੇ ਆ,
ਹੁਣ ਜਿਹੜੇ ਵੀਰ ਭਰਾ 30 ਲਾਉਣ ਵਾਲੇ, 40 ਲਾਉਣ ਵਾਲੇ, ਉਹ ਕਿੱਥੋਂ ਲਾਊ? 50 ਲਾਉਣ ਵਾਲਾ ਕਿੱਥੋਂ ਲਾਊ?
ਉਹ ਕਿੱਥੇ ਜਾਣ, ਲਾ ਹੀ ਨਹੀਂ ਸਕਦੇ ਵਿਚਾਰੇ।
ਹੈਂ, ਉਹ ਤੇ ਆਪਣੀ ਡੀਕ ਕਰਦੇ ਰਹਿੰਦੇ, ਕੋਈ ਆਊ ਮੈਂ ਹੌਲੀ ਅਸੀਂ ਲਵਾਂਗੇ।
ਨਹੀਂ, ਬਿਲਕੁਲ ਗੱਲ ਬਿਲਕੁਲ ਬਾਈ ਜੀ, ਬਿਲਕੁਲ।
ਹਾਂ, ਇਹਦੇ ਦਾ ਦੁੱਧ 10 ਕਿਲੋ ਆ, ਔਰ ਉਹਨੂੰ ਮਿਲਦੀ ਧਾਰ।
ਮੁੱਲ?
ਮੁੱਲ ਸੰਦੀਪ ਸਿੰਘ, ਜੇ ਬੱਚਾ ਹੁੰਦਾ ਮੈਂ 60 62 ਹਜ਼ਾਰ ਦੀ, 55,000 ਦੀ ਦੇ ਦਾਂਗੇ।
ਹਾਂ ਹਾਂ।
ਬਾਕੀ ਹਾਂ, 55 ਦੀ।
55 ਦੀ? ਹੋਰ ਕਰ ਦੇ।
ਤਿੰਨ ਛੱਡ ਦਾਂਗੇ, ਪੂਰੇ 52,000 ਦੀ ਜੱਸ ਨੂੰ ਮੈਂ ਦੇਵਾਂਗੇ।
ਚਲੋ ਬਸ ਠੀਕ ਆ, ਜਾਣ ਦੇ। ਆ ਜਾਓ। ਇਹ ਤੋਕੜ ਗੱਬਣ ਆ ਗਈ ਹੈ।
ਇਹ ਸੰਦੀਪ ਸਿੰਘ, ਆਪਾਂ ਪਿਛਲੀ ਵੀਡੀਓ ਤੇ ਮੈਂ ਪਾਈ ਸੀ, ਆਪਾਂ ਚੈੱਕ ਕਰਾਈ ਕੱਲ ਮੈਂ।
ਅੱਛਾ, ਚੈੱਕ ਲਈ ਆ।
ਹਾਂ, ਕੋਈ ਆਪਣੀ ਫੁੱਲ ਗਾਰੰਟੀ ਤੇ ਮਹੀਂ ਲੈ ਜੇ, 7 ਕਿਲੋ ਦੁੱਧ ਪਹਾੜੇ ਤੇ ਮਿਲਦੀ ਆ, ਢਾਈਆਂ ਮਹੀਨਿਆਂ ਦੀ ਗੱਭਣ ਆ।
ਹਾਂ, ਠੀਕ ਆ।
ਹਾਂ ਹਾਂ
ਲਓ, ਢਾਈਆਂ ਮਹੀਨੇ ਗੱਭਣ, ਪਰ ਚੈੱਕ ਕਰਾ ਕੇ ਲੈ ਕੇ ਜਾਣੀ ਜਿਹਨੇ ਵੀ ਲੈ ਕੇ ਜਾਣੀ ਆ।
ਹਾਂ, ਜੇ ਆਪਦੀ ਤਸੱਲੀ ਕਰਾਉਣੀ ਤਾਂ ਤਸੱਲੀ ਕਰ ਲੈ।
ਹਾਂ ਬਿਲਕੁਲ ਬਿਲਕੁਲ ਸਹੀ ਗੱਲ ਆ।
ਹਾਂ ਹਾਂ, ਐ ਆਪਾਂ ਕੱਲ ਚੈੱਕ ਕਰਾ ਕੇ ਟੀਕਾ ਠੰਡਾ ਲਵਾਤਾ ਇਹਨੂੰ।
ਲਓ ਜੀ, ਚੈੱਕ ਕਰੋ। ਹਾਂ ਹਾਂ, ਠੀਕ ਆ।
ਹਾਂ, ਢਾਈਆਂ ਮਹੀਨਿਆਂ ਦੀ ਪੂਰੀ ਗੱਭਣ ਨਿਕਲੀ ਝੋਟੀ।
ਢਾਈਆਂ ਮਹੀਨੇ ਗੱਭਣ ਆ।
ਹਾਂ,
ਵੇਖੋ ਕਰਾ ਦੇ।
ਝੋਟੀ ਕੱਦ ਵੇਖ ਕਿੱਡਾ।
ਮੇਰੇ ਵੱਡੀ ਵੱਡੀ ਝੋਟੀ ਆ ਹਨਾ। ਠੀਕ ਆ, ਤੋਰ ਲੋ ਕਰਾਂ ਦੇ ਲਈ। ਚਲੋ
ਹੁਣ ਸੰਦੀਪ ਸਿੰਘ, ਕੋਈ ਇਹੋ ਜਿਹੀ ਤੋਕੜ ਗੱਭਣ ਹੀ ਲੈਣ ਵਾਲਾ।
ਬਾਈ ਜੀ, ਵੇਖੋ, ਇਹ ਪਤਾ ਨਹੀਂ ਕਿ ਦੁਨੀਆ ਅਲੱਗ ਅਲੱਗ ਤਰ੍ਹਾਂ ਦੀ ਆ, ਠੀਕ ਹੈ ਨਾ?
ਹਾਂ ਹਾਂ,
ਕਈ ਨੇ ਲੈਣੀ ਬਾਈ ਜੀ 5 ਲੱਖ ਦੀ ਤੇ ਕਈ ਲੈਣੀ ਵਿਚਾਰੇ 50,000, ਕਈ ਕੋਈ ਲੈਣ ਨੂੰ 30,000 ਦੀ ਬੈਠਾ, ਠੀਕ ਹੈ ਨਾ?
30,000 ਦੀ ਬੈਠਾ। ਹਾਂ, ਆਪਾਂ ਤੇ ਇਹੋ ਆਨੇ ਆ ਕਿ ਆਪਣੀ ਦੁਕਾਨ ਤੇ ਉਹ ਹਰ ਤਰ੍ਹਾਂ ਦਾ ਸੌਦਾ ਮਿਲੂ, ਆਪਣੇ ਤੋਂ ਤੋਕੜ ਵੀ ਮਿਲੂਗੀ।
ਹਾਂ, ਤੇ ਕਈ ਵਿਚਾਰੇ ਇਹੋ ਜਿਹੇ ਆ,
ਹਾਂ, ਗਾਵਾਂ ਲੈਣ ਨੂੰ ਬੈਠੇ।
ਕਈ ਇਹੋ ਜਿਹੇ ਗਾਵਾਂ ਲੈਣ ਨੂੰ ਬੈਠੇ ਤੋਕੜਾਂ, ਬਹੁਤ ਫੋਨ ਆਉਂਦੇ ਮੈਨੂੰ।
ਹਾਂ,
ਆ ਹੁਣ ਵੇਖੀ ਤੇਰੀ ਗਾਵਾਂ ਨਾ ਤੇ ਇਹ ਜਾਣੀਆਂ ਇਹ
ਬਸ
ਤਾਈਓ ਤੁਹਾਨੂੰ ਸੌਦਾ ਨਿੱਕਾ ਮੋਟਾ ਵੀ ਲੈ ਗਿਆ ਕਰੋ ਨਾਲ, ਚਲੋ ਗਾਹਕ ਨਾ ਮੁੜੇ।
ਵੀਰ ਜੀ, ਇਹਦੇ ਦੁਕਾਨਦਾਰੀ ਇੱਥੇ ਜਿਹੜਾ ਸੌਦਾ ਹੈਗਾ ਵੇਖਣਾ ਵੇਖਣਾ।
ਬਿਲਕੁਲ। ਤੇ ਆਹ ਫਿਰ ਹੁਣ ਕਿੰਨੇ ਦੀ ਤੇਰੀ ਜੇ?
ਸੰਦੀਪ ਸਿੰਘ, ਮੁੱਲ ਤੇ ਆਪਾਂ ਪੀਲੇ ਦਾ ਮੈਂ ਕਿਹਾ 55 ਦੀ ਦੇ ਦਾਂਗੇ।
ਹਾਂ
ਚਲੋ ਨਿਕਲ ਆਈ ਆ, ਅੱਜ ਵੀ 55 ਦੀ ਦੇ ਦਾਂਗੇ।
ਚਲੋ ਠੀਕ ਆ, ਗੱਬਾ ਨਿਕਲੇਗਾ।
ਹਾਂ, ਆਪਾਂ ਇਹ ਨਹੀਂ ਆਖਣਾ ਮੈਂ 60 62 ਹਜ਼ਾਰ ਦੀ ਆ, ਅੱਜ ਵੀ 55 ਦੀ ਦੇ ਹਾਂ, ਆ ਜਾਓ ਗਾਵਾਂ ਵਿਖਾਈਏ।
ਬਸ ਠੀਕ ਆ। 55 ਜਾਣ ਦੇ ਕੋਈ ਨੀ, ਬਸ ਠੀਕ ਆ। ਲਓ ਦੋ ਗਾਵਾਂ, ਤੋਕੜਾਂ ਗੱਬਣਾ ਚਿੱਟੀ।
ਆ ਜਿਹੜੀ ਵਹਿੜ ਆ, ਇਹ 4.5 ਮਹੀਨੇ ਦੀ ਗੱਭਣ ਆ, ਭਾਵੇਂ ਕੋਈ ਚੈੱਕ ਕਰਾ ਕੇ ਲੈ ਜੇ ਇੱਥੇ ਆਪਣੇ ਕਿੱਲੇ ਤੇ।
ਹਾਂ ਠੀਕ ਆ। ਹੂੰ ਹੂੰ।
ਹਾਂ, ਨਹੀਂ ਤੇ ਗਰੰਟੀ ਉਹ ਭਾਵੇਂ ਚੈੱਕ। ਦੁੱਧ ਇਹ ਥੱਲੇ 12 ਕਿਲੋ, ਸੀਸ ਲਾ ਗਈ ਇਦਾਂ ਬੈਠਾ ਰਹੇ।
ਲਓ ਜੀ, 12 ਕਿਲੋ ਦੁੱਧ ਤੇ 4.5 ਮਹੀਨੇ ਗੱਭਣ, ਇਹ ਵੀ ਇੱਕ ਹੋਰ।
ਹਾਂ ਲੈ, ਹਾਂ, 4.5 ਮਹੀਨੇ ਦੀ ਗੱਭਣ, ਅਜੇ ਰਾਤੀ ਆਈਆਂ, ਕੋਈ ਨਰਾਸ਼ ਸ਼ਿੰਗਾਰ ਨਹੀਂ ਸੰਦੀਪ ਸਿੰਘ।
ਹਾਂ ਹਾਂ ਬਿਲਕੁਲ, ਚੱਲਾਂ ਤੇ ਕਰਾਂ ਦੇ। ਆ ਵੇਖੋ, ਸੋਹਣੀ ਵਹਿੜ ਨਾਲੇ ਦੁੱਧ ਵੀ ਤੇ ਗੱਭਣਾ ਵੀ।
ਗੱਭਣ ਪੂਰੇ 4.5 ਮਹੀਨੇ ਦੀ।
ਆਣ ਦੇ ਆਣ ਦੇ ਆਣ ਦੇ, ਚੱਲਾਂ ਤੇ ਕਰਾਂ ਦੇ। ਬੋਲੋ ਜੈ ਜੀ।
ਸੰਦੀਪ ਸਿੰਘ, ਵੱਛੀ ਤੇ 35-36 ਹਜ਼ਾਰ ਦੀ ਆ, ਇਹ ਜੱਸ ਨੂੰ 30,000 ਦੀ ਵੱਛੀ ਦੇ ਦਾਂਗੇ।
ਹਾਂ, ਦੋ ਹੀ 28
28,000 ਦੀ ਹਾਂ ਨਾ ਦਵਾਂਗੇ, ਚੋਂ ਛੋੜ ਹੀ ਕਰਨੀ ਆ।
ਜਾਣ ਦੇ ਜਾ। ਆਹਾ
ਇਹ ਗਾਂ ਦੇ ਦੁੱਧ ਹੋਊ ਪੱਕਾ 10 ਕਿਲੋ ਖੁੱਲਾ ਆ ਜਿਹਨੂੰ ਆਂਹਦੇ ਆ।
ਹਾਂ ਹਾਂ, ਤੇ ਗੱਭਣ ਢਾਈਆਂ ਮਹੀਨੇ ਗੱਭਣ।
ਹਾਂ, ਇਹ ਢਾਈਆਂ ਮਹੀਨਿਆਂ ਦੀ ਆ, ਕੋਈ ਚੈੱਕ ਕਰਾ ਕੇ ਆਪਦੀ ਤਸੱਲੀ ਕਰਕੇ ਖੜੇ।
ਲਓ ਤੋਰੋ ਕਰਾਂ ਦੀ।
ਥਣ ਤੇ ਤਿੰਨ ਹੀ ਆ। ਹਾਂ, ਤਿੱਲੜ ਅਗਲੇ ਥਣ ਦੀ ਨਹੀਂ ਆਈ।
ਅੱਜ ਤਿੱਲੜਾ। ਲਓ ਜੀ, ਤਿੱਲੜ ਗਾਂ ਵਾ ਤੇ ਵੇਖੋ ਕਰਾਂ ਦੀ। ਦੁੱਧ ਕਿੰਨਾ?
ਦੁੱਧ ਤੇ 12 ਕਿਲੋ, 10 ਦੀ ਕੋਈ ਭਾਵੇਂ ਗਰੰਟੀ ਲੈ ਜੇ ਇਹਦੇ।
12-12 ਕਿਲੋ ਦੁੱਧ, ਨਜ਼ਾਰੇ ਲਓ ਕਰਾਂ ਦੇ। ਬਸ ਠੀਕ ਆ, ਚੱਲਣ ਦੋ। ਇੰਨੀ ਕੀਮਤ ਆ?
ਕੀਮਤ ਸੰਦੀਪ ਸਿੰਘ ਪੰਜੀ ਦੀ ਦੇ ਦਈਏ।
20।
ਹਾਂ ਨਾ ਦੇ ਦਾਂਗੇ 18,000 ਦੀ, ਛੋਟ ਹੀ ਕਰਾਂਗੇ।
ਬਸ ਜਾਈ ਉੱਡਣੀਆਂ ਆਈ ਆਈ।
ਹਾਂ, ਇਹ ਪਰ ਜਿਹੜਾ ਵੀਰ ਲੈ ਜੂ ਯਾਦ ਕਰੂ, ਨਾਲੇ ਦੁੱਧ ਪੀਊ, ਇਹਨੇ ਨਹੀਂ ਫੇਰ ਹੈਗੀ।
ਦੁੱਧ ਪੀਓ ਬਸ ਬਸ। ਚਲੋ ਚਲੋ ਬਸ ਠੀਕ ਆ, ਚਲੋ ਆ ਜਾਓ ਫਿਰ, ਆ ਜਾਓ।
ਹਾਂ,